ਆਹ ਮੁੰਡੇ ਨੇ ਵੀ ਆਪ ਬੰਨੀ ਆ ਪੱਗ, ਦੇਖੋ ਕਿੰਨੀ ਸੋਹਣੀ ਆ। ਤੇ ਇੱਕ ਹੋਰ ਕਿੱਥੇ, ਹਰਸ ਕਿੱਥੇ ਆ?
ਅੰਦਰ ਤਾਂ ਦਿਖਾ ਦੇ, ਨੀਚੇ ਦਾ।
ਠੀਕ ਹੈ, ਆਪਣੇ ਪਿੰਡ ਦੀ ਆ ਬੰਦਾ। ਅੱਛਾ, ਮੈਂ ਨਾ ਜਵਾਕਾਂ ਨੂੰ ਘੱਟ ਜਾਣਦਾ ਇਹ ਤੁਹਾਡੇ ਨਾਲ। ਆ ਬੈਠਾ ਆ ਵੀ ਜੋਤ ਆ ਇਹ ਜੋਤ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਔਰ ਆਪਣੇ ਚੈਨਲ ਤੇ।
ਕਰੋ ਪੂਣੀ ਬੇਟਾ, ਜਿਵੇਂ ਦੱਸਿਆ ਸੀ, ਜਿਵੇਂ ਦੱਸਿਆ ਸੀ।
ਤੇ ਹਰ ਇੱਕ ਐਤਵਾਰ ਦੋ ਤੋਂ ਚਾਰ ਵਜੇ ਤੱਕ ਪਿੰਡ ਨੌਹਰੇ ਗੁਰਦੁਆਰਾ ਸਾਹਿਬ ਦੇ ਵਿੱਚ ਪਗੜੀ ਸਿਖਲਾਈ ਕੈਂਪ ਲਾਉਣੇ ਜੀ ਆਪਾਂ।
ਹਾਂ, ਉਹਨਾਂ ਹੀ ਹੱਥ ਇੱਧਰ ਪਾਓ, ਥੋੜਾ ਪਿੱਛੇ ਕਰ ਲੈ, ਥੋੜਾ ਹੋਰ ਪਿੱਛੇ ਕਰ ਲੈ ਪੁੱਤ। ਨਹੀਂ ਨਹੀਂ, ਹੋ ਜਿੱਥੇ ਇਹ ਹੱਥ ਪਾਇਆ ਇੱਧਰ ਵੀ ਹੱਥ ਪਾ, ਇੱਧਰਲੇ ਲੜ ਨੂੰ ਵੀ।
ਤੇ ਆਹ ਦੇਖ ਸਕਦੇ ਹੋ ਤੁਸੀਂ, ਪੂਣੀ ਕਰਨੀ ਸਿਖਾਉਂਦੇ ਆ। ਇੱਧਰ ਆਪਣੇ ਬਾਈ ਜੀ। ਹੋਰ ਜੀ, ਕੀ ਹਾਲ ਚਾਲ?
ਵਧੀਆ ਹੀ ਵਧੀਆ, ਧਿਆਨ ਰੱਖੀ ਪੁੱਤ ਹੁਣ।
ਦੇਖ ਸਕਦੇ ਹੋ ਬੱਚੇ ਆਪ ਦਸਤਾਰਾਂ ਸਜਾ ਰਹੇ ਨੇ। ਉਹ ਆਹ ਦੇਖ, ਮੁੰਡਾ ਪੇਚਾਂ ਵਾਲੀ ਹੈ। ਇੱਧਰ ਆਪਣੇ ਵੀ ਤੁਸੀਂ ਆਪਣੇ ਪੱਗ ਬੰਨੀ ਦੇਖ ਸਕਦੇ ਹੋ। ਸੋ ਆਪਾਂ ਦਿਖਾਉਣਾ ਤੁਹਾਨੂੰ ਅੰਦਰ। ਸਾਰੇ ਦੇ ਬੰਨੀਆਂ ਹੋਈਆਂ ਨੇ ਪੱਗਾਂ।
ਤੇ ਸਾਡੇ ਨਾਲ ਨਹੀਂ ਰਹਿਣਾ।
ਉਹ ਗਾਣਾ ਪਾਓ ਥੋੜੀ।
ਸਾਡਾ ਵੀ ਲੱਗ ਜੂ ਪਤਾ ਫਿਰ ਕੌਣ ਆ, ਅਸੀਂ ਕੌਣ ਹੁੰਦੇ ਆ।
ਆਹ ਦੇਖ ਸਕਦੇ ਹੋ ਜਵਾਕ ਇੱਧਰ ਦੇਖ ਆਪ ਬੰਨ ਰਿਹਾ। ਬੰਨ ਬੰਨ
ਸੁੱਖ ਅੰਦਰ ਵੀ ਦਿਖਾ ਦੇ ਯਾਰ।
ਨਿੱਕੂ। ਹਾਂ ਲੈ ਦੇਖ ਲੈ, ਠੀਕ ਹੈ ਚਲੋ। ਗਰਮੀ ਹੈ।
ਉਹ ਬਾਜ ਤੀ ਇੱਥੇ ਕਿਸੇ ਲਵੇ,
ਗਰਮੀ ਆਏ ਸੀ ਲੱਗਿਆ ਹੋਇਆ।
ਬਾਜ ਬਾਜ ਤੀ ਇੱਥੇ ਕਿਸੇ ਲਵੇ।
ਉਹ ਸ- ਤਰਨੀ ਕੋਲੇ ਸੀ, ਤਰਨੀ ਕੋਲੇ, ਤਰਨੀ।
ਲੈ ਪੁੱਤ, ਛੱਡ ਦੇ, ਛੱਡ ਦੇ, ਇਧਰੋਂ ਕਰ ਪੁੱਤ ਨੂੰ ਆ ਫੜ ਲੈ ਤੂੰ ਪੁੱਤ ਇਹਦੀ
ਇੱਧਰ ਜੀਤ ਬਾਈ ਜੀ ਗੋ ਦਸ ਗੋਲ ਭਰਨਾ ਬੰਨ ਰਿਹਾ।
ਆ ਲੈ ਵੀਰੇ ਬਾਜ।
ਚੁੰਨੀ ਫੜਾ। ਹਾਂ।
ਓ ਬਾਈ ਬਾਈ,
ਇਹਦੇ ਵਾਲਾਂ ਨੂੰ ਕਿੱਥੋਂ ਇਹਦੇ ਵਾਲ ਹੀ ਇੰਨੇ ਆ।
ਕਿਹੜੀ ਪਿੱਚ ਵਾਲੀ ਬੰਨ ਰਿਹਾ ਵੀਰੇ?
ਨਾ ਨਾ, ਵਾਲਾਂ ਵਾਲੀ
ਬੱਟਾਂ ਵਾਲੀ। ਇਹ ਸਾਹਿਬ ਹੈ ਬਾਈ, ਸਾਹਿਬ ਦੇ ਪੱਗ ਬੰਨੀ ਜਾ ਰਹੀ ਹੈ। ਇੱਧਰ ਆਪਣੇ ਕਹਿ ਬਾਈ ਅੱਛਾ ਵਿਸ਼ਾਲ ਬਾਈ ਪਹੁੰਚ ਚੁੱਕੇ ਨੇ, ਵਿਸ਼ਾਲ।
ਬਾਜ ਲੈ ਲੈ, ਜਦੋਂ ਮਰਜੀ, ਜਦੋਂ ਮਰਜੀ ਫੜ ਲੈ ਬਾਜ।
ਹਾਂ, ਤੇ ਆਹ ਦੇਖੋ ਯੁਵਰਾਜ, ਦੇਖੋ ਆਹ ਮੁੰਡਾ ਬੰਨਦਾ ਪੱਗ ਆਪਣੀ, ਕਿੰਨੀ ਸੋਹਣੀ ਬੰਨੀ ਹੋਈ ਆ।
ਅੰਦਰ ਵੀ ਦਿਖਾ। ਕੋਈ ਫੜੀ ਜਾਂਦਾ ਦੇਖ ਲਾ।
ਮੈਂ ਬੈਠੇ ਨੇ ਸਾਰੇ।
SUKH YOUTUBER ਕੋਈ ਫੜੀ ਜਾਂਦਾ ਹੱਥ।
ਹਾਂ ਜੀ, ਆਹ ਮੁੰਡੇ ਨੇ ਵੀ ਆਪ ਬੰਨੀ ਆ ਪੱਗ, ਦੇਖੋ ਕਿੰਨੀ ਸੋਹਣੀ ਆ। ਤੇ ਇੱਕ ਹੋਰ ਕਿੱਥੇ, ਹਰਸ ਕਿੱਥੇ ਆ?
ਅੰਦਰ ਤਾਂ ਦਿਖਾ ਦੇ, ਨੀਚੇ ਦਾ ਦਿਖਾ ਦੇ ਹੱਥ।
ਠੀਕ ਹੈ।
ਇਹਦਾ ਨਾਮ ਵੀ ਤਾਂ ਕਰਨਵੀਰ ਆ।
ਤੈਂ ਬੰਨੀ ਇਹਦੇ? ਆਹ ਜੀ ਮੁੰਡਾ ਹਰਸ, ਇਹ ਆਪ ਬੰਨਦਾ ਪੱਗ, ਦੇਖੋ ਪੇਚਾਂ ਵਾਲੀ। ਸਕੂਲ ਦੇ ਵਿੱਚ ਦੋ ਵਾਰ ਨਾਮ ਮਿਲ ਚੁੱਕਿਆ ਹਨਾ ਪੱਗ ਬੰਨ੍ਹਣ ਦੇ ਮੁਕਾਬਲੇ 'ਚ। ਬੋਲ ਪਾ ਸਕਦਾ ਜਾਂ ਕਿਵੇਂ। ਇਹ ਆਪਣਾ ਭਤੀਜਾ ਜੀ। ਤੇ ਆ ਕੀ ਆ ਫਿਰਦੇ ਨੇ ਯੁਵਰਾਜ, ਤੇ ਉਧਰ ਉਹਦੇ ਬੰਨ ਰਹੇ ਆ। ਬੰਨੋ ਇਹਦੇ ਪੱਗ। ਤੇਰਾ ਨਾਂ ਕੀ ਆ?
ਹਰਜੋਤ ਜੀ।
ਹਰਜੋਤ। ਆਪਣੇ ਪਿੰਡ ਦੇ ਆ ਬੰਦਾ?
ਹਾਂ ਜੀ।
ਅੱਛਾ, ਮੈਂ ਨਾ ਜਵਾਕਾਂ ਨੂੰ ਘੱਟ ਜਾਣਦਾ ਇਹ ਤੁਹਾਡੇ ਨਾਲ। ਆ ਬੈਠਾ ਆ ਵੀ ਜੋਤ ਆ, ਇਹ ਜੋਤਾ ਹੈ।
ਹਾਂ ਜੀ।
ਆਹ ਮੁੰਡਾ ਵੀ ਮੈਂ ਦੇਖਿਆ ਲੱਗਦਾ ਕਿਤੇ।
ਮੇਰੇ ਮੁੰਡੇ
ਉਹ ਤਾਂ ਸੱਤਰ ਨਾਲ ਵਾਲੇ ਤੇ ਬੰਮੇ ਦਾ ਮੁੰਡਾ ਨਹੀਂ? ਹਾਂ, ਪੱਗ ਬੰਨ੍ਹ ਕੇ ਪਛਾਣ ਚ ਨਹੀਂ ਆਉਂਦਾ, ਅੱਗੇ ਜੂੜਾ ਕਰਿਆ ਹੁੰਦਾ ਇਹਦੇ।
ਉਹਨਾਂ ਮਜ਼ਾਕ ਕਰਦੇ ਨੇ।
ਉਹ ਤਾਂ ਜਵਾਕ ਵੀ ਅੱਜ ਕੱਲ੍ਹ ਦੇ ਤੇਜ਼ ਬਹੁਤ ਨੇ।
ਮੈਂ ਵੀ।
ਆ ਸਿਰ ਇੱਕ ਜਗ੍ਹਾ ਤੇ ਖੜਾ ਕੇ ਰੱਖ ਰਾਜੇ। ਹਾਂ, ਫੇਰ ਸੈੱਟ। ਨਹੀਂ, ਬਹੁਤ ਵਧੀਆ। ਮੈਨੂੰ ਐ ਦੱਸੋ ਕਿਵੇਂ ਲੱਗ ਰਿਹਾ ਤੁਹਾਨੂੰ, ਦਸਤਾਰ ਸਿੱਖ ਰਹੇ ਹੋ?
ਬਹੁਤ ਵਧੀਆ ਜੀ। ਬਹੁਤ।
ਬਹੁਤ ਵਧੀਆ ਲੱਗ ਰਿਹਾ। ਸਿਰ ਤੇ ਹਨਾ ਮਾੜੀ ਮੋਟੀ ਵਧੀਆ ਵਧੀਆ ਬੰਨਣੀ ਸਿੱਖ ਜਾਓਗੇ, ਗਾਂਹ ਮੂਹਰੇ ਆਪਦੇ ਜਵਾਕਾਂ ਨੂੰ ਵੀ ਸਿਖਾਓਗੇ, ਠੀਕ ਹੈ?
ਹਾਂ ਜੀ। ਹਾਂ ਜੀ।
ਤੇ ਆਉਣ ਵਾਲੀ ਪੀੜ੍ਹੀ ਨੂੰ ਸਾਂਭ ਕੇ ਰੱਖੋਗੇ ਪੱਗਾਂ, ਹਨਾ?
ਹਾਂ ਜੀ।
ਤੇ ਆਹ ਦੇਖੋ
ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸ਼ੱਕਰਪਾਰਾ।
ਸ਼ੱਕਰਪਾਰਾ ਫੇਰ ਕਰਦੀ ਹੈ, ਐਂਡ ਨਹੀਂ ਕਰਿਆ ਆਪਾਂ ਨੇ। ਆਹ ਦੇਖੋ ਉਹਨਾਂ ਨੇ ਕਿਹਾ ਕਿਉਂ, ਕਿਵੇਂ ਲੱਗਦੀ ਆ ਪੱਗ?
ਠੀਕ ਹੈ ਜੀ।
ਵਧੀਆ ਲੱਗਦੀ ਆ? ਸੋਹਣੀ ਲੱਗਦੀ ਆ? ਸੋਹਣਾ ਲੱਗਦਾ ਵੀ ਵੱਡਾ ਹੋ ਕੇ ਬੰਨਿਆ ਕਰੇਗਾ ਜੀ? ਠੀਕ ਹੈ। ਤੇ ਆਹ ਦੇ ਨਿੱਕੇ ਨਿੱਕੇ ਇੱਕ ਆਹ ਦੇ,
ਉਹ ਥੱਲੇ ਮੱਥਾ ਵੀ ਟੇਕ ਕੇ ਆ।
ਉਹ ਹਜੇ ਬੰਨੀ ਨਹੀਂ ਗਈ ਇਹਦੀ ਨਿੱਕੂ ਦੀ ਪੱਗ। ਆਹ ਦੇ ਕਹਿੰਦੇ ਮੁੰਡੇ ਨੇ ਆਪ ਬੰਨੀ ਆ ਵਿੱਚ ਵਾਲੀ। ਹੌਲੀ ਹੌਲੀ ਸਫਾਈ ਕਰਨ ਲੱਗ ਜੂ। ਲੈ ਵੀ ਮੁੰਡਾ ਵੀ ਦਮਾਲਾ ਬੰਨੀ ਬੈਠਾ।
ਮੇਰਾ ਵੀ ਦਿਖਾ ਦਿਓ।
ਆ ਜਾ ਆ ਜਾ, ਤੂੰ ਵੀ ਆ ਜਾ। ਨਾਂ ਕੀ ਆ ਤੇਰਾ?
ਗਰਨੂਰ।
ਗਰਨੂਰ। ਨਾਂ ਬਹੁਤ ਸੋਹਣਾ, ਦੇਖ ਸਕਦੇ ਹੋ। ਕਹਿੰਦਾ ਮੈਨੂੰ ਵੀ ਦਿਖਾ ਦਿਓ। ਲੈ ਦੇਖ,
ਉਹ ਬਾਜ ਕਰਵਾ ਕੇ ਪੱਗ ਬੰਨ ਕਿਸੇ ਕੋਲੇ
ਓਏ
ਪੱਗ ਪਹਿਨਣਾ ਕਿ ਨਾ ਕਿਸੇ ਲਵੇ?
ਇੱਕਾ ਪੁੱਤ ਤੇਰੇ ਕੋਲ।
ਕਰਨ ਤੇ ਲਵੇ ਨੇ ਪੱਗ ਪਹਿਨ। ਇਹਦੇ ਵੀ ਬੰਨੋ ਪੱਗ ਸੋਹਣੀ ਜੀ।
ਕੰਮ
ਦੇਖੋ ਇੱਧਰ ਬਾਈ ਜੀ ਦਮਾਲਾ ਬੰਨ ਰਹੇ ਨੇ।
ਦਮਾਲਾ। ਜੰਗੀ ਦਮਾਲਾ।
ਕਿਹੜਾ ਦਮਾਲਾ ਹੈ?
ਜੰਗੀ।
ਚੰਗੀ ਦਮਾਲਾ। ਦੇਖੋ ਆ ਹੁਣ ਕੱਪੜਾ ਸਿਖਾਓ।
ਇੱਥੇ ਕੁੜੀ ਇੱਕ ਹੋਰ ਸੀਗੀ, ਉਹ- ਉਹਨੂੰ ਬੁਲਾ ਕਿੱਥੇ ਆ?
ਆਹ ਖੜੀ ਆ।
ਮਿਲ ਗਈ ਪੁੱਤ। ਇੱਕ ਹੋਰ ਸੀਗੀ ਇੱਥੇ ਕੁੜੀ, ਉਹ ਉਹ ਸੀ। ਬੁਲਾ ਬੁਲਾ ਉਹਨੂੰ, ਕਹਿ ਰਿਹਾ ਪੁੱਤ ਦਮਾਲਾ ਦੇਖ।
ਦਿਖਾ ਲੈ, ਫੜੀ ਆ ਕੱਪੜਾ ਖੋਲੀ।
ਆਹ ਕੁੜੀ ਦੇ ਬਣਾ। ਆ ਯਾਰ ਰਾਜੇ ਦਮਾਲਾ ਬਣਾ ਲਾ। ਇੱਧਰ ਸਤਰ ਚੱਪ ਰਹੇ ਨੇ।
ਮੌਸਮ ਵੀ ਕਾਫੀ ਖਰਾਬ ਲੱਗ ਰਿਹਾ ਨਾ, ਅੱਜ ਵੀ ਮੀਂਹ ਪੈ ਕੇ ਹਟਿਆ, ਸਵੇਰ ਦੀ ਝੜੀ ਜਿਹੀ ਲੱਗੀ ਪਈ ਸੀ। ਤੇ
ਠੀਕ ਆ, ਮੋੜ ਲਿਆ। ਪਰਨਾ ਦੇ ਉਸ ਤੋਂ ਬਾਅਦ ਆਪਣੇ ਇਹਨੂੰ ਨਾ।
ਸੋ ਇਦਾਂ ਹੀ ਹਰ ਇੱਕ ਐਤਵਾਰ ਹਨਾ, ਅੱਜ ਦੂਜਾ ਐਤਵਾਰ ਸੀ ਤੇ ਪੱਗਾਂ ਸਿਖਾਉਂਦੇ ਆ ਜੀ। ਤੇ ਕਿਸੇ ਮੇਰੇ ਵੀਰ ਭਾਈ ਨੇ ਸਿੱਖਣੀ ਆ, ਆ ਜਾਓ, ਠੀਕ ਹੈ। ਲਓ ਜੀ, ਮਿਲਦੇ ਆ ਅੱਗੇ। ਬੱਟਾਂ ਬਾਈ ਪੱਗ ਬੰਨ੍ਹ ਰਹੇ ਜੀ।